ਸਾਂਝੀ ਸੋਚ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਜੰਗ ਇੱਕ ਅਜਿਹੀ ਘਟਨਾ ਹੈ ਜੋ ਮਨੁੱਖਤਾ ਲਈ ਹਮੇਸ਼ਾ ਹਾਨੀਕਾਰਕ ਰਹੀ ਹੈ। ਜਦੋਂ ਦੋ ਦੇਸ਼ਾਂ ਦੇ ਵਿਚਕਾਰ ਵਾਦ-ਵਿਵਾਦ, ਸੀਮਾਵਾਂ ਦੇ ਝਗੜੇ ਜਾਂ ਰਾਜਨੀਤਿਕ ਤਣਾਅ ਬਹੁਤ ਵੱਧ ਜਾਂਦੇ ਨੇ, ਤਾਂ ਉਹ ਕਈ ਵਾਰ ਜੰਗ ਵਿੱਚ ਬਦਲ ਜਾਂਦਾ ਹੈ। ਇਹ ਮਸਲੇ ਫਿਰ ਜੰਗ ਵਿੱਚ ਬਦਲ ਜਾਂਦੇ ਨੇ। ਜੰਗ ਦਾ ਅਰਥ ਹੁੰਦਾ ਹੈ ਦੋ ਜਾਂ ਵੱਧ ਦੇਸ਼ਾਂ ਦੇ ਵਿਚਾਲੇ ਹਥਿਆਰਾਂ ਨਾਲ ਹੋਣ ਵਾਲੀ ਲੜਾਈ, ਜਿਸ ਵਿੱਚ ਸੈਨਾ, ਹਥਿਆਰ, ਰਣਨੀਤੀਆਂ ਅਤੇ ਜਾਨਾਂ ਦੀ ਕੁਰਬਾਨੀ ਸ਼ਾਮਲ ਹੁੰਦੀ ਹੈ। ਜਦੋਂ ਜੰਗ ਸ਼ੁਰੂ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਆਮ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ। ਘਰ ਤਬਾਹ ਹੋ ਜਾਂਦੇ ਨੇ, ਲੋਕ ਆਪਣੇ ਹੀ ਦੇਸ਼ ਵਿੱਚ ਘਰੋਂ ਬੇਘਰ ਹੋ ਜਾਂਦੇ ਨੇ। ਹਸਪਤਾਲ, ਸਕੂਲ, ਮੰਦਰ ਤੇ ਮਸੀਤਾਂ ਤੱਕ ਨਸ਼ਟ ਹੋ ਜਾਂਦੀਆਂ ਨੇ। ਮਹਿਲਾਂ ਦੇ ਨਾਲ ਨਾਲ ਗਰੀਬਾਂ ਦੇ ਝੌਂਪੜੇ ਵੀ ਸੁਆਹ ਹੋ ਜਾਂਦੇ ਨੇ। ਜੰਗ ਦੇ ਦੌਰਾਨ ਨੌਜਵਾਨ ਸੈਨਿਕ ਆਪਣੇ ਪਰਿਵਾਰਾਂ ਨੂੰ ਛੱਡ ਕੇ ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ। ਹਜ਼ਾਰਾਂ ਮਾਵਾਂ ਦੀਆਂ ਗੋਦਾਂ ਸੁੱਤੀਆਂ ਰਹਿ ਜਾਂਦੀਆਂ ਹਨ, ਪਤਨੀਆਂ ਵਿਧਵਾ ਹੋ ਜਾਂਦੀਆਂ ਨੇ ਤੇ ਬੱਚੇ ਅਨਾਥ ਹੋ ਜਾਂਦੇ ਨੇ। ਜੰਗ ਨਾ ਸਿਰਫ ਜਾਨੀ ਨੁਕਸਾਨ ਕਰਦੀ ਹੈ, ਸਗੋਂ ਆਰਥਿਕ ਤੌਰ ਤੇ ਵੀ ਦੇਸ਼ ਨੂੰ ਕੰਗਾਲ ਕਰ ਦਿੰਦੀ ਹੈ। ਸਰਕਾਰ ਦਾ ਧਿਆਨ ਲੋਕਾਂ ਦੀ ਭਲਾਈ ਤੋਂ ਹਟ ਕੇ ਹਥਿਆਰਾਂ ਅਤੇ ਲੜਾਈ ਦੀ ਤਿਆਰੀ ਵੱਲ ਚਲਾ ਜਾਂਦਾ ਹੈ। ਕਾਰਖਾਨੇ ਬੰਦ ਹੋ ਜਾਂਦੇ ਨੇ, ਖੇਤੀਬਾੜੀ ਰੁਕ ਜਾਂਦੀ ਹੈ, ਰੋਜ਼ਗਾਰ ਖਤਮ ਹੋ ਜਾਂਦਾ ਹੈ ਅਤੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਜਾਂਦੇ ਨੇ। ਇਤਿਹਾਸ ਗਵਾਹ ਹੈ ਕਿ ਜੰਗਾਂ ਨਾਲ ਕਿਸੇ ਦਾ ਭਲਾ ਨਹੀਂ ਹੋਇਆ। ਪਹਿਲੀ ਵਰਲਡ ਵਾਰ ਅਤੇ ਦੂਜੀ ਵਰਲਡ ਵਾਰ ਨੇ ਕਰੋੜਾਂ ਲੋਕਾਂ ਦੀ ਜਾਨ ਲੈ ਲਈ ਅਤੇ ਦੁਨੀਆ ਨੂੰ ਤਬਾਹੀ ਦੇ ਗਹਿਰੇ ਵਿੱਚ ਧੱਕ ਦਿੱਤਾ। ਅੱਜ ਵੀ ਜੇਕਰ ਕੋਈ ਦੇਸ਼ ਜੰਗ ਦੀ ਧਮਕੀ ਦਿੰਦਾ ਹੈ ਤਾਂ ਇਸ ਦਾ ਅਰਥ ਹੈ ਕਿ ਉਹ ਆਪਣੇ ਥਾਂ ਹੋਰਾਂ ਦੀ ਸ਼ਾਂਤੀ ਨੂੰ ਭੰਗ ਕਰ ਰਿਹਾ। ਸੋ ਸੱਚ ਇਹ ਹੈ ਕਿ ਜੰਗ ਕਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀ। ਗੱਲਬਾਤ, ਸੰਯੋਗ, ਸਮਝੌਤਾ ਅਤੇ ਅਮਨ ਦਾ ਰਾਹ ਹੀ ਇਕੱਲਾ ਠੀਕ ਰਸਤਾ ਹੈ। ਜਦੋਂ ਤੱਕ ਦੁਨੀਆ ਦੇਸ਼ਾਂ ਵਿਚਕਾਰ ਭਰੋਸਾ, ਇਨਸਾਫ ਅਤੇ ਸਾਂਝ ਦੀ ਭਾਵਨਾ ਨਹੀਂ ਬਣੇਗੀ ਨਾ, ਤਾਂ ਜੰਗ ਦਾ ਖਤਰਾ ਹੁੰਦਾ ਰਹੇਗਾ, ਮੰਡਰਾਉਂਦਾ ਰਹੇਗਾ। ਇਸ ਲਈ ਜੰਗ ਨਹੀਂ, ਸਾਂਝੀ ਭਲੀ ਹੈ, ਅਮਨ ਅਤੇ ਇਨਸਾਨੀਅਤ ਦੀ ਜਿੱਤ ਹੋਣੀ ਚਾਹੀਦੀ ਹੈ। ਜੰਗ ਮਨੁੱਖਤਾ ਲਈ ਸਭ ਤੋਂ ਵੱਡੀ ਤਬਾਹੀ ਹੁੰਦੀ ਹੈ, ਪਰ ਇਸ ਨੂੰ ਰੋਕਣਾ ਵੀ ਸੰਭਵ ਹੈ ਜੇਕਰ ਅਸੀਂ ਹੋਸ਼ ਨਾਲ, ਸਹਿਯੋਗ ਨਾਲ ਅਤੇ ਅਮਨ ਦੀ ਰਾਹ ਨਾਲ ਅੱਗੇ ਵਧੀਏ। ਜੰਗ ਰੋਕਣ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਦੇਸ਼ਾਂ ਵਿਚਕਾਰ ਗੱਲਬਾਤ ਅਤੇ ਸੰਵਾਦ ਹੋਵੇ। ਜਦੋਂ ਵੀ ਕੋਈ ਝਗੜਾ ਜਾਂ ਤਣਾਅ ਵਧੇ ਤਾਂ ਹਥਿਆਰ ਚੁੱਕਣ ਦੀ ਥਾਂ ਰਾਸ਼ਟਰ ਨੂੰ ਇਕੱਠੇ ਹੋਣਾ ਚਾਹੀਦਾ ਹੈ, ਇਕੱਠੇ ਬੈਠ ਕੇ ਸਮਝੌਤਾ ਕਰ ਲੈਣਾ ਚਾਹੀਦਾ ਹੈ, ਮਸਲੇ ਦਾ ਹੱਲ ਲੱਭਣਾ ਚਾਹੀਦਾ ਹੈ। ਅਮਨ ਦੀ ਤਾਲੀਮ ਅਤੇ ਸਾਂਝੀ ਸੋਚ ਵੀ ਜੰਗ ਰੋਕਣ ਵਿੱਚ ਵੱਡੀ ਭੂਮਿਕਾ ਨਿਭਾ ਸਕਦੀ ਹੈ। ਸੋ ਜੇਕਰ ਸਕੂਲਾਂ, ਕਾਲਜਾਂ ਤੇ ਮੀਡੀਆ ਰਾਹੀਂ ਨਵੀਂ ਪੀੜ੍ਹੀ ਨੂੰ ਇਹ ਦਿਖਾਇਆ ਜਾਵੇ, ਸਿਖਾਇਆ ਜਾਵੇ ਕਿ ਹਰ ਰਾਜਨੀਤਿਕ ਜਾਂ ਸਾਂਸਕ੍ਰਿਤਿਕ ਫਰਕ ਨਾਲ ਹੱਲ ਜੰਗ ਨਹੀਂ ਹੈ, ਸਾਂਝ ਹੈ, ਤਾਂ ਨੌਜਵਾਨ ਹਥਿਆਰਾਂ ਦੀ ਥਾਂ ਸ਼ਾਂਤੀ ਦੇ ਰਾਹੀਂ ਬਣ ਸਕਦੇ ਨੇ, ਸ਼ਾਂਤੀ ਦੇ ਰਾਹ ਪੈ ਸਕਦੇ ਨੇ। ਸੰਯੁਕਤ ਰਾਸ਼ਟਰ ਸੰਘ ਅਤੇ ਹੋਰ ਅੰਤਰਰਾਸ਼ਟਰੀ ਸੰਸਥਾਵਾਂ ਵੀ ਜੰਗ ਰੋਕਣ ਵਿੱਚ ਅਹਿਮ ਭੂਮਿਕਾ ਅਦਾ ਕਰਦੀਆਂ ਨੇ ਤੇ ਕਰ ਵੀ ਰਹੀਆਂ ਨੇ। ਅਸੀਂ ਆਮ ਲੋਕਾਂ ਵੀ ਜੰਗ ਰੋਕਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਜਦੋਂ ਅਸੀਂ ਨਫ਼ਰਤ ਦੀ ਥਾਂ ਪਿਆਰ ਫੈਲਾਉਂਦੇ ਹਾਂ, ਜਦੋਂ ਅਸੀਂ ਰਾਜਨੀਤਿਕ ਮੰਚਾਂ ਤੇ ਜਾਂ ਸੋਸ਼ਲ ਮੀਡੀਆ ਰਾਹੀਂ ਅਮਨ ਦੀ ਆਵਾਜ਼ ਬੁਲੰਦ ਕਰਦੇ ਹਾਂ, ਤਾਂ ਇਹ ਲਹਿਰ ਵੱਡੀ ਤਾਕਤ ਬਣ ਸਕਦੀ ਹੈ। ਜੰਗ ਨੂੰ ਰੋਕਣ ਲਈ ਮਨੁੱਖਤਾ ਨੂੰ ਆਪਣਾ ਮੂਲ ਸੁਭਾਅ ਯਾਦ ਕਰਨਾ ਚਾਹੀਦਾ। ਅਸੀਂ ਸਭ ਤੋਂ ਵੱਧ ਇੱਕ ਧਰਤੀ ਦੇ ਵਾਸੀ ਹਾਂ, ਅਸੀਂ ਸਾਂਝੀ ਇਨਸਾਨੀਅਤ ਦੇ ਪੱਖਦਾਰ ਹਾਂ। ਜਦੋਂ ਤੱਕ ਇਹ ਸੋਚ ਜਾਗਰੂਕ ਨਹੀਂ ਹੁੰਦੀ, ਜੰਗਾਂ ਦੀ ਸੰਭਾਵਨਾ ਰਹੇਗੀ, ਪਰ ਜਦੋਂ ਇਹ ਸੋਚ ਹਰ ਮਨ ਵਿੱਚ ਵਸ ਜਾਵੇਗੀ ਕਿ ਅਸੀਂ ਆਪਸ 'ਚ ਮਿਲ ਜੁਲ ਕੇ ਰਹਿਣਾ, ਤਾਂ ਜੰਗ ਖਤਮ ਹੋ ਜਾਵੇਗੀ। ਸੋ ਜੰਗ ਚੱਲ ਰਹੀ ਹੈ ਜੀ ਈਰਾਨ ਤੇ ਇਜ਼ਰਾਈਲ ਦੇ ਵਿਚਕਾਰ। ਇਰਾਨ ਅਤੇ ਇਜ਼ਰਾਈਲ ਵਿਚਕਾਰ ਲੜਾਈ ਚੌਥੇ ਦਿਨ ਵੀ ਜਾਰੀ ਹੈ। ਐਤਵਾਰ ਦੀ ਰਾਤ ਇਜ਼ਰਾਈਲ ਨੇ ਈਰਾਨ ਦੇ ਵਿਦੇਸ਼ ਮੰਤਰਾਲੇ ਤੇ ਹਮਲਾ ਕੀਤਾ, ਜਿਸ ਵਿੱਚ 100 ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇੱਕ ਦਿਨ ਪਹਿਲਾਂ ਹੀ ਇਜ਼ਰਾਈਲੀ ਫੌਜ ਵੱਲੋਂ ਈਰਾਨ ਦੇ ਰੱਖਿਆ ਮੰਤਰਾਲੇ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। ਈਰਾਨ ਦੇ ਸਿਹਤ ਮੰਤਰਾਲੇ ਨੇ ਦੱਸਿਆ ਕਿ ਇਜ਼ਰਾਈਲ ਵੱਲੋਂ ਕੀਤੇ ਗਏ ਹਮਲਿਆਂ ਵਿੱਚ ਹੁਣ ਤੱਕ 224 ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ 1277 ਤੋਂ ਵੱਧ ਜਣੇ ਜ਼ਖਮੀ ਨੇ। ਦੂਜੇ ਪਾਸੇ ਅਮਰੀਕਾ ਅਰਥਾਤ ਇੱਕ ਮਨੁੱਖੀ ਅਧਿਕਾਰ ਸੰਸਥਾ ਨੇ ਦਾਅਵਾ ਕੀਤਾ ਹੈ ਕਿ ਈਰਾਨ ਵਿੱਚ 406 ਲੋਕ ਮਾਰੇ ਗਏ ਨੇ। ਈਰਾਨ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੋਮਵਾਰ ਸਵੇਰੇ ਮੱਧ ਇਜ਼ਰਾਈਲ ਤੋਂ 4 ਬੈਲਿਸਟਿਕ ਮਿਜ਼ਾਈਲਾਂ ਚਲਾਈਆਂ। ਇਸ ਹਮਲੇ ਵਿੱਚ 5 ਲੋਕ ਮਾਰੇ ਗਏ ਅਤੇ 67 ਹੋਰ ਜ਼ਖਮੀ ਹੋਏ ਹਨ। ਇਜ਼ਰਾਈਲ ਵਿੱਚ ਕੁੱਲ 20 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 450 ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ। ਈਰਾਨ ਅਤੇ ਇਜ਼ਰਾਈਲ ਵਿਚਾਲੇ ਲੜਾਈ ਨੇ ਚੌਥੇ ਦਿਨ ਵਿੱਚ ਗੰਭੀਰ ਰੂਪ ਧਾਰਨ ਕਰ ਲਿਆ।